ਮੈਂ ਸਾਰੇ ਆਪਣੇ ਵਾਰਡ ਦੇ ਸਾਥੀਆਂ ਨੂੰ ਔਰ ਪੰਜਾਬ ਦੀ ਜਨਤਾ ਨੂੰ ਲੋਹੜੀ ਦੀ ਲੱਖ ਲੱਖ ਵਧਾਈ ਦੇਣਾ ਔਰ ਆਪਣੇ ਸੀਨੀਅਰ ਜਿਹੜੇ ਸਾਡੇ ਨੇਤਾ ਹੈ ਓ ਪੀ ਸੋਨੀ ਸਾਹਿਬ, ਵਿਕਾਸ ਸੋਨੀ, ਜਿਨ੍ਹਾਂ ਨੇ ਮੈਨੂੰ ਇਕਵੰਜਾ ਨੰਬਰ ਤੋਂ ਸੀਟ ਦੇ ਕੇ ਨਵਾਜਿਆ ਅਤੇ ਮੈਂ ਵੀ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲ ਕੇ ਅਤੇ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ।
ਸਰ, ਤੁਹਾਨੂੰ ਪਤਾ ਹਰ ਲੋਹੜੀ ਦੇ ਉੱਤੇ ਗੁੱਡੀਆਂ ਪਤੰਗਾਂ ਉੱਡਣੀਆਂ ਅਤੇ ਖਤਰਨਾਕ ਜਿਹੜੀ ਚਾਈਨਾ ਡੋਰ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਪਹਿਲਾਂ ਤਾਂ ਗੌਰਮੈਂਟ ਨੂੰ ਚਾਹੀਦਾ ਕਿ ਇਹ ਚੀਜ਼ ਨੂੰ ਬੰਦ ਕਰਨਾ, ਜਿੱਥੋਂ ਆਉਂਦੀ ਆ ਉਹਨੂੰ ਬੰਦ ਕਰਨ। ਇਹ ਛੋਟੇ ਛੋਟੇ ਵਪਾਰੀ ਆ, ਜੇ ਅਗਰ ਕੋਈ ਹਿੰਦੁਸਤਾਨ 'ਚ ਚੀਜ਼ ਆਈ ਹੈ ਤਾਂ ਵਿਕਦੀ ਪਈ ਆ। ਇਹ ਗੌਰਮੈਂਟਾਂ ਨੂੰ ਚਾਹੀਦਾ ਬੰਦ ਕਰਨਾ ਅਤੇ ਸਾਡੇ ਗਲੀ ਮੁਹੱਲੇ ਵਾਲਿਆਂ ਨੂੰ ਜਾਂ ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਹੀ ਚਾਹੀਦਾ ਕਿ ਇਹਨੂੰ ਖਰੀਦਣ ਹੀ ਨਾ ਇਹ ਚੀਜ਼ਾਂ ਨੂੰ। ਅਸੀਂ ਆਪਣੇ ਬੱਚਿਆਂ ਨੂੰ ਸਮਝਾਈਏ, ਦੁਕਾਨਦਾਰਾਂ ਨੂੰ ਵੀ ਕਹੀਏ, ਅਸੀਂ ਮਿਲ ਜੁਲ ਕੇ ਸਾਥ ਇੱਕ ਲੈ ਕੇ ਅਤੇ ਚੱਲੀਏ, ਇਹਨੂੰ ਬੰਦ ਕਰਾਈਏ।